ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਤੁਹਾਨੂੰ ਅਪਡੇਟ ਫਿਰ ਸਾਹਮਣੇ ਆ ਗਈ ਆ, ਜਿਹੜੇ ਕਿ ਝਾੜੂ ਵਾਲਿਆਂ ਦੇ ਵਰਕਰ, ਝਾੜੂ ਵਾਲਿਆਂ ਦੇ ਖਿਲਾਫ ਹੀ ਇੱਕ ਬਹੁਤ ਵੱਡਾ ਧਰਨਾ ਲਾ ਦਿੱਤਾ ਗਿਆ ਤੇ ਜਿਹਦੇ ਵਿੱਚ ਬਈ ਜਿਹੜਾ ਇੱਕ ਯੁੱਧ ਕਾਤਲਾਂ ਵਿਰੁੱਧ ਇਹ ਨਾਮ ਦਿੱਤਾ ਗਿਆ, ਜਿਹੜਾ ਕਿ ਇੱਕ ਜਸ ਬਾਵਾ ਕੋਈ ਜਿਹੜਾ ਇਹ ਸਰਪੰਚ ਸੀ, ਜਿਹਨੇ ਆਪਣੇ ਗੋਲੀ ਮਾਰ ਕੇ ਆਪਣੀ ਜਾਨ ਦਿੱਤੀ ਆ। ਤੇ ਕਹਿਣ ਦਾ ਮਤਲਬ ਕਿਹਦੇ ਕਾਰਨ ਹੋਇਆ ਇਹ? ਪਾਰਟੀਆਂ ਦੇ ਕਾਰਨ। ਪਹਿਲਾਂ ਇੱਕ ਤੁਹਾਨੂੰ ਵੀਡੀਓ ਸੁਣਾ ਦਈਏ, ਬਣੇ ਰਹੋ ਚੈਨਲ ਤੇ, 2 ਕੁ ਮਿੰਟ ਦੀ ਵੀਡੀਓ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਯੁੱਧ ਕਾਤਲਾਂ ਵਿਰੁੱਧ ਆਮ ਆਦਮੀ ਪਾਰਟੀ ਨੇ ਚਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ, ਤੇ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਇਲਾਕੇ ਦੇ ਲੋਕਾਂ ਨੇ ਚਲਾ ਦਿੱਤਾ ਯੁੱਧ ਕਾਤਲਾਂ ਵਿਰੁੱਧ। ਇਹ ਕਾਤਲ ਕਿਹਨੂੰ ਕਿਹਾ ਗਿਆ? ਕਾਤਲਾਂ ਦੇ ਵਿੱਚ ਦੋ ਫੋਟੋ ਤੁਸੀਂ ਦੇਖ ਰਹੇ ਹੋ, ਇੱਕ ਐਮਐਲਏ ਫੌਜਾ ਸਿੰਘ ਸਰਾਰੀ ਤੇ ਇੱਕ ਉਹਨਾਂ ਦੇ ਪੀਏ ਬਚਿੱਤਰ ਸਿੰਘ ਲਾਡੀ ਦੀ ਹੈ। ਇਹ ਦੋਨਾਂ ਦੇ ਮੂੰਹ ਦੇ ਉੱਤੇ ਖੂਨ ਨਾਲ ਲਿਬੜੇ ਹੋਏ ਪੰਜੇ ਲਗਾਏ ਗਏ ਆ ਕਿ ਇਹ ਯੁੱਧ ਕਾਤਲਾਂ ਵਿਰੁੱਧ ਹੈ। ਇਹ ਕਾਤਲ ਨੇ ਸਰਪੰਚ ਦੇ, ਇਹਨਾਂ ਲੋਕਾਂ ਦਾ ਇਹ ਕਹਿਣਾ ਹੈ। ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਤੋਂ ਹੀ ਇਹ ਜਿਹੜੇ ਲੀਡਰ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਕਾਤਲ ਕੌਣ ਹੈ ਜੀ?
ਫੌਜਾ ਸਿੰਘ ਸਰਾਰੀ ਤੇ ਉਹਨਾਂ ਦਾ ਪੀਏ ਲਾਡੀ ਜੀ। ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਲਕਾ ਗੁਰੂ ਸਾਹਿਬ ਦਾ ਜੀ। ਪਰ ਇਹ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਬਹੁਤ ਮਾੜੀ ਘਟਨਾ ਘਟੀ ਹੈ ਜੀ ਸਾਡੇ ਹਲਕੇ ਗੁਰੂ ਸਾਹਿਬ ਦੇ ਵਿੱਚ। ਜਿਹੜਾ ਜਸ਼ਨ ਬਾਵਾ ਸਾਡੇ ਪਿੰਡ ਟਰੇਡੇ ਦਾ ਸਰਪੰਚ ਬਣਿਆ ਸੀ, ਪਹਿਲੋਂ ਜਦੋਂ ਬਣਿਆ ਸੀ ਉਦੋਂ ਵੀ ਉਹਦੇ ਤੋਂ ਪੈਸੇ ਲਏ ਗਏ। ਬਾਅਦ ਦੇ ਵਿੱਚ ਫਿਰ ਜਿਵੇਂ ਜਿਵੇਂ ਸਮਾਂ ਆਉਂਦਾ ਗਿਆ, ਕਦੀ ਉਹਨੂੰ ਕਹਿਣ ਤੇਰੇ ਨਾਲ ਮੈਂਬਰ ਜੋੜਦੇ ਤਾਂ ਪੈਸੇ ਲੈਣੇ, ਜੇ ਪੰਚਾਇਤੀ ਪੈਲੀ ਦੀ ਬੋਲੀ ਹੋਣੀ ਤਾਂ ਉਹਨੂੰ ਕਹਿੰਦੇ ਸਾਨੂੰ ਪੈਸੇ ਦਿਓ। ਉਸ ਤੋਂ ਮਗਰੋਂ ਫਿਰ ਕਹਿੰਦੇ 1 ਲੱਖ ਰੁਪਈਆ ਦਿਓ। ਬਾਕੀ ਉਹ ਐਡਾ ਕੁ ਭਲਾ ਮਾਨਸ ਨੌਜਵਾਨ ਮੁੰਡਾ ਸੀ ਸਾਡਾ, ਕਿਤੇ ਵੀ ਰੈਲੀ, ਕਿਤੇ ਵੀ ਧਰਨਾ ਆਮ ਆਦਮੀ ਪਾਰਟੀ ਦਾ, ਹਰੇਕ ਥਾਂ ਤੇ ਉਹ ਬੰਦਾ ਗਿਆ, ਇੰਨੀ ਪਾਰਟੀ ਦੇ ਵਿੱਚ ਸੇਵਾ ਕਰਦਾ ਸੀ। ਪੱਲਿਓਂ ਤੇਲ ਬਾਲਣਾ, ਪੱਲਿਓਂ ਗੱਡੀ ਲਿਜਾਣੀ। ਪਰ ਇਸ ਘਟੀਆ ਐਮਐਲਏ ਨੇ ਕੋਈ ਗੁਣ ਨਹੀਂ ਪਾਇਆ, ਇਹਦੀ ਮਾੜੀ ਕਰਤੂਤ ਕਰਕੇ ਉਹਨੂੰ ਆਪਦੇ ਆਪ ਗੋਲੀ ਮਾਰਨੀ ਪਈ। ਇਹ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਵੀ ਇਹਦੇ ਤੇ ਤੁਰੰਤ ਪਰਚਾ ਦਰਜ ਹੋਵੇ।
ਹਾਂਜੀ, ਇਹ ਜਿਹੜੇ ਲੋਕ ਆ ਉੱਥੋਂ ਦੇ, ਜਿਹੜੇ ਕਿ ਜਸ਼ਨ ਬਾਵਾ, ਜਿਹੜਾ ਕਿ ਦੱਸਿਆ ਜਾਂਦਾ ਵੀ ਇਹ ਆਮ ਆਦਮੀ ਪਾਰਟੀ ਦਾ ਇਹ ਵੀ ਇੱਕ ਸਰਪੰਚ ਸੀਗਾ, ਤੇ ਪਰ ਇਹਨੇ ਆਪਣੇ ਹੀ ਗੋਲੀ ਮਾਰੀ ਹੈ ਇਹਨਾਂ ਦੇ ਕਾਰਨ। ਤਾਂ ਜਿਵੇਂ ਹੁਣ ਜਿਹੜਾ ਇੱਕ ਐਮਐਲਏ ਆ, ਤਾਂ ਜਿਹੜਾ ਇੱਕ ਉਹਨਾਂ ਦਾ ਪੀਏ ਆ, ਤਾਂ ਹੁਣ ਇਹ ਤੁਸੀਂ ਵੀਡੀਓ ਸੁਣੀ ਲਈ, ਨਾਮ ਵੀ ਉਹਨਾਂ ਦਾ ਸੁਣੀ ਲਿਆ, ਤੇ ਵੀ ਜਿਹਦੇ ਵਿੱਚ ਹੁਣ ਇਹ ਇਹਨਾਂ ਦੀ ਪਾਰਟੀ ਦੇ, ਝਾੜੂ ਵਾਲਿਆਂ ਦੀ ਪਾਰਟੀ ਦੇ ਵਰਕਰ ਆ ਸਾਰੇ ਜਿੰਨੇ ਵੀ ਆ, ਤਾਂ ਇਹਨਾਂ ਦੇ ਖਿਲਾਫ ਕਿਉਂ ਧਰਨਾ ਲੱਗਿਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਸਾਰਿਆਂ ਨੂੰ ਪਤਾ ਨਾ ਚਲਾਇਆ ਸੀ, ਤੇ ਹੁਣ ਯੁੱਧ ਕਾਤਲਾਂ ਵਿਰੁੱਧ ਖੁਦ ਇਹਨਾਂ ਦੇ ਵਰਕਰ ਹੀ ਕਹਿ ਰਹੇ ਆ। ਜਿਵੇਂ ਇਹ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ ਤਾਂ ਬਹੁਤ ਜ਼ਿਆਦਾ ਘਟਨਾ ਵਾਪਰ ਰਹੀਆਂ ਸਾਡੇ ਪੰਜਾਬ ਦੇ ਵਿੱਚ। ਕੁਝ ਕੁ ਨੌਜਵਾਨ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂਦੇ ਆ ਤੇ ਕੁਝ ਕੁ ਜੋ ਆਪਣੇ ਕੰਮਕਾਰ ਕਰ ਰਹੇ ਆ ਤੇ ਜਿਹੜੇ ਕਿ ਜਿਵੇਂ ਨਰਿੰਦਰਦੀਪ ਨੂੰ ਮਾਰ ਦਿੱਤਾ ਜਾਂਦਾ ਬੇਦੋਸ਼ੇ ਨੂੰ, ਜੋ ਆਪਣੇ ਬੱਚੇ ਪਾਲ ਰਿਹਾ ਸੀ ਤੇ ਆਪਣਾ ਕੰਮਕਾਰ ਕਰ ਰਿਹਾ ਸੀ, ਸੂਝਵਾਨ ਨੌਜਵਾਨ ਪੜ੍ਹਿਆ ਲਿਖਿਆ ਇਨਸਾਨ ਸੀ, ਜਿਹਨੇ ਕਿ ਪਤਾ ਨਹੀਂ ਕਿੰਨੇ ਕੁ ਅਫਸਰ ਉਹਦੇ ਕੋਲ ਬਣੇ ਹੈਗੇ। ਇੱਕ ਟੀਚਰ ਦੱਸਿਆ ਜਾਂਦਾ, ਉਹਦੇ ਕੋਲ ਪੜ੍ਹ ਕੇ ਪਤਾ ਨਹੀਂ ਕਿੰਨੇ ਕੁ SHO DSPਆਂ ਦੇ ਬੱਚੇ ਕਿੰਨੇ ਕੁ ਪੜ੍ਹ ਕੇ ਗਏ ਆ ਤੇ ਨੌਕਰੀਆਂ 'ਤੇ ਲੱਗੇ ਸੀ। ਤੇ ਪਰ ਸੂਝਵਾਨ ਨੌਜਵਾਨ ਨੂੰ ਇਹਨਾਂ ਨੇ ਰਸਤੇ 'ਚੋਂ ਚੱਕ ਲੈਤਾ ਜਾਂਦਾ। ਪਹਿਲਾਂ ਉਹਦੇ ਬਿਜਲੀ ਦੇ ਝਟਕੇ ਲਾਤੇ ਜਾਂਦੇ ਆ, ਬਾਅਦ ਦੇ ਵਿੱਚ ਜਦੋਂ ਉਹਦੀ ਡੈਥ ਹੋ ਜਾਂਦੀ ਹੈ ਤਾਂ ਐਕਸੀਡੈਂਟ ਸਾਬਤ ਕੀਤਾ ਜਾਂਦਾ। ਜਿਹੜਾ ਉਹਦੇ ਨਾਲ ਦਾ ਇੱਕ ਸਾਥੀ ਦੱਸਿਆ ਜਾਂਦਾ ਤੇ ਵੀ ਉਹ ਹੋਸਪਿਟਲ 'ਚ ਲੈ ਕੇ ਆਂਦਾ। ਬਾਅਦ ਦੇ ਵਿੱਚ ਉਹ ਤੁਹਾਨੂੰ ਸਾਰਾ ਮਾਮਲਾ ਪਤਾ ਹੀ ਹੈ ਸਾਰਿਆਂ ਨੂੰ, ਕਿਉਂਕਿ ਬਹੁਤ ਦਿਨਾਂ ਤੋਂ ਵਾਇਰਲ ਹੋ ਰਹੀਆਂ, ਵੀ ਬਾਅਦ ਦੇ ਵਿੱਚ ਉਹਦਾ ਐਕਸੀਡੈਂਟ ਸਾਬਤ ਹੁੰਦਾ ਤੇ ਉੱਥੇ ਇਹ ਭਗੌੜੇ ਹੋਏ ਆ ਪੰਜਾਬ ਪੁਲਿਸ ਵਾਲੇ। ਤਾਂ ਇਸ ਕਰਕੇ ਜਿਹੜਾ ਹੁਣ ਯੁੱਧ ਨਸ਼ਾ ਵਿਰੁੱਧ ਨਹੀਂ ਹੈਗਾ, ਜਿਵੇਂ ਯੁੱਧ ਸਾਡੇ ਜਵਾਨੀ ਵਿਰੁੱਧ ਹੋ ਗਿਆ, ਸਾਡੇ ਪੰਜਾਬ ਦੇ ਲੋਕਾਂ ਵਿਰੁੱਧ ਹੋ ਗਿਆ। ਜਿਵੇਂ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜੇ ਇਹਨਾਂ ਦੇ ਖੁਦ ਆਮ ਆਦਮੀ ਪਾਰਟੀ ਦੇ ਵਰਕਰ ਖੁਦ ਇਹਨਾਂ ਦੇ ਖਿਲਾਫ ਹੀ ਧਰਨੇ ਲਾਉਣੇ ਸ਼ੁਰੂ ਕਰ ਰੱਖਿਆ। ਪਹਿਲਾਂ ਇੱਕ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਧਰਨਾ ਲੱਗਿਆ ਸੀ ਇਹਨਾਂ ਦੇ ਖਿਲਾਫ। ਉਹ ਕਿਹਨੇ ਲਾਇਆ ਸੀ? ਉਹ ਜਿਹੜੇ ਇਹਨਾਂ ਦੇ ਪਾਰਟੀ ਦੇ ਵਰਕਰ ਸੀ, ਉਹ ਕੀ ਕਹਿ ਰਹੇ ਸੀ ਵੀ ਜਿਹੜੇ ਦਿੱਲੀ ਵਾਲੇ ਆ, ਦਿੱਲੀ ਵਾਲਿਆਂ ਨੂੰ ਤਾਂ ਇਹ ਟਿਕਟ ਦੇ ਰਹੇ ਆ, ਉਹਨਾਂ ਨੂੰ ਪੰਜਾਬ 'ਚ ਲਿਆਉਣ ਦੀ ਗੱਲ ਕਰਦੇ ਆ ਵੀ ਉਹਨਾਂ ਨੂੰ ਇੱਕ ਤਰੀਕਾ, ਕਿਉਂ ਉਹ ਤਰੀਕਾ ਢਿੱਡ 'ਚੋਂ ਸਿੱਖ ਕੇ ਆਏ ਆ। ਉਹਨਾਂ ਦੇ ਕਹਿਣਾ ਵੀ ਇਹ ਸੀ ਸਾਡੇ ਪੰਜਾਬ ਦੇ ਲੋਕਾਂ ਦਾ, ਤੇ ਜਿਵੇਂ ਇਹਨਾਂ ਦੀ ਪਾਰਟੀ ਦੇ ਮੈਂਬਰ ਆ ਵੀ ਦਿੱਲੀ ਵਾਲਿਆਂ ਨੂੰ ਇਹ ਪੰਜਾਬ 'ਚ ਲਿਆਉਣਾ ਚਾਹੁੰਦੇ ਆ, ਤੇ ਜਿਹੜੇ ਅਸੀਂ ਨਾਲ ਇਹਨਾਂ ਦੇ ਧੁਰਾਂ ਤੋਂ ਝੰਡੇ ਲੈ ਕੇ ਨਾਲ ਘੁੰਮੇ, ਪੋਸਟਰ ਲਵਾਏ ਤੇ ਅਸੀਂ ਦਿਨ ਰਾਤ ਇਹਨਾਂ ਦੇ ਨਾਲ ਰਹੇ, ਤਾਂ ਇਹ ਸਾਨੂੰ ਪਿੱਛੇ ਛੱਡ ਕੇ ਤੇ ਦਿੱਲੀ ਵਾਲਿਆਂ ਨੂੰ ਕਹਿੰਦੇ ਆ ਤੁਸੀਂ ਪੰਜਾਬ 'ਚ ਆਓ। ਇਹ ਹੁਣ ਸਾਰਿਆਂ ਨੂੰ ਪਤਾ ਜਿਹੜਾ ਦਿੱਲੀ ਵਾਲਾ ਲਾਲਾ ਕੇਜਰੀਵਾਲ, ਜਿਹੜਾ ਕਿ ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਤੇ ਪਾ ਕੇ ਸੜੇ ਜਿਹੇ ਲੀੜੇ ਕਹਿੰਦਾ ਮੈਂ ਆਮ ਆਦਮੀ ਪਾਰਟੀ ਹਾਂ, ਆਮ ਆਦਮੀ ਹਾਂ ਮੈਂ ਜੀ। ਤੇ ਹੁਣ ਇਹ ਦੱਸੋ, ਦਿੱਲੀ ਵਾਲਿਆਂ ਨੇ ਤਾਂ ਉਹਦੇ ਮਾਰੀ ਲੱਤ, ਝਾੜੂ ਖਿਲਾਰਤਾ, ਤੀਲਾਂ ਤੀਲਾਂ ਹੋ ਗਈਆਂ, ਰਹਿ ਗਿਆ ਇਕੱਲਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਖੜ੍ਹੇ ਹੁੰਦੇ ਆ, ਪਹਿਲਾ ਭਾਸ਼ਣ ਉਸੇ ਦੀ ਹੁੰਦਾ, ਦੂਜੀ ਵਾਰ ਸੀਐਮ ਭਗਵੰਤ ਮਾਨ ਆਪ ਭਾਸ਼ਣ ਦਿੰਦੇ ਆ। ਵੀ ਕਹਿਣ ਦਾ ਮਤਲਬ ਸੀਐਮ ਭਗਵੰਤ ਮਾਨ ਤਾਂ ਸਿਰਫ ਇੱਕ ਡੰਮੀ ਬਣ ਕੇ ਰਹਿ ਗਿਆ। ਡੰਮੀ ਮੈਂ ਆਪਾਂ ਦੱਸ ਦਈਏ ਵੀ ਇੱਕ ਜਿਹੜੀ ਖੋਖਾ ਹੁੰਦਾ, ਕਈ ਵਾਰੀ ਫੋਨਾਂ ਦੀ ਦੁਕਾਨ 'ਚ ਜਾਂਦੇ ਆ, ਉੱਥੇ ਮੋਬਾਇਲ ਪਿਆ ਹੁੰਦਾ, ਆਪਾਂ ਨੂੰ ਹੁੰਦਾ ਇਹ ਫੋਨ ਆ, ਤੇ ਉਹ ਰੀਅਲ ਮੋਬਾਇਲ ਹੁੰਦਾ ਜਿਹੜਾ ਉਹ ਡੱਬੇ 'ਚ ਹੁੰਦੇ ਆ, ਉਹਨੂੰ ਕਹਿੰਦੇ ਆ ਖੋਖੇ ਨੂੰ ਡੰਮੀ। ਵੀ ਇਹ ਤਾਂ ਸਿਰਫ ਇੱਕ ਡੰਮੀ ਬਣ ਕੇ ਰਹਿ ਗਿਆ ਸੀਐਮ ਭਗਵੰਤ ਮਾਨ, ਰਬੜ ਦੀ ਮੋਹਰ ਵੀ ਕਿਹਾ ਜਾਂਦਾ, ਇਹਦਾ ਨਵਾਂ ਨਾਮ ਡੰਮੀ ਜੋ ਰੱਖਿਆ ਗਿਆ ਇੱਕ ਪੱਤਰਕਾਰ ਨੇ। ਇਹ ਆਪਾਂ ਹੁਣ ਇਹੀ ਗੱਲ ਵੀ ਜਿਹੜੇ ਸੀਐਮ ਭਗਵੰਤ ਮਾਨ ਆ ਖੁਦ ਇਹਨਾਂ ਦੇ ਖਿਲਾਫ, ਜੇ ਇਹ ਕੁਝ ਚੰਗਾ ਕਰਨ ਤਾਂ ਇਹਨਾਂ ਦੇ ਖਿਲਾਫ ਧਰਨੇ ਨਹੀਂ ਲੱਗਦੇ ਸੀ। ਜਿਹੜਾ ਇਹ ਸਰਪੰਚ ਜਸ਼ਨ ਬਾਵਾ ਦੱਸਿਆ ਜਾਂਦਾ ਨਾਮ ਉਹਦਾ, ਸ਼ੁਰੂ ਤੋਂ ਮੈਂ ਜਸ਼ਨ ਕਹਿਤਾ ਸੀ ਮੇਰੇ ਹਿਸਾਬ ਨਾਲ, ਤਾਂ ਉਹ ਜਸ਼ਨ ਬਾਵਾ ਜਿਵੇਂ ਵੀ ਬਹੁਤ ਜ਼ਿਆਦਾ ਜਿਹੜੀ ਘਟਨਾ ਵਾਪਰੀ ਆ ਦੀ ਉਹਦਾ ਇਨਸਾਫ ਵਾਸਤੇ ਧਰਨਾ ਲੱਗਿਆ, ਜਿਹੜਾ ਇਹ ਐਮਐਲਏ ਉਹਦਾ ਪੀ।
ਉਹ ਤੁਹਾਨੂੰ ਫੋਟੋ ਥੰਬਨੇਲ ਤੇ ਮਿਲ ਹੀ ਜਾਣੀ ਹੈ। ਇਸ ਲਈ ਪੰਜਾਬ ਦੇ ਵਿੱਚ ਇਹ ਪਾਰਟੀ ਨੂੰ ਲੈ ਕੇ ਬਹੁਤ ਹੀ ਮਾਮਲਾ ਭਖਿਆ ਹੋਇਆ ਤੇ ਪੰਜਾਬ ਦੀ ਆਵਾਜ਼ ਆ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ। ਤੇ ਅੱਜ ਦੇ ਲੋਕ ਜਿਹੜੇ ਇਹਨਾਂ ਦੇ ਖਿਲਾਫ, ਖੁਦ ਇਹਨਾਂ ਦੀ ਹੀ ਵਰਕਰ ਸੀਐਮ ਭਗਵੰਤ ਮਾਨ ਨੂੰ ਲਾਹਨਤਾਂ ਪਾ ਰਹੇ ਆ। ਤੇ ਨਾਲ ਨਾਲ ਪੰਜਾਬ ਦੇ ਲੋਕ ਜਿਹੜੇ ਇਹ ਮਾਮਲਿਆਂ ਨੂੰ ਲੈ ਕੇ ਜਿਵੇਂ ਹੋ ਰਿਹਾ ਪੰਜਾਬ ਦੇ ਵਿੱਚ, ਨਰਿੰਦਰਦੀਪ ਮਾਮਲੇ ਤੋਂ ਪਹਿਲਾਂ ਤੁਸੀਂ ਮਾਮਲੇ ਸਾਰੇ ਦੇਖਿਆ, ਜਸਪ੍ਰੀਤ ਮਾਮਲਾ, ਉਹ ਵੀ ਉਹ ਮਾਮਲੇ 'ਚ ਭਗੌੜੇ ਆ ਪੰਜਾਬ ਪੁਲਿਸ। ਕਰਨਲ ਮਾਮਲਾ, ਜਦੋਂ ਕਰਨਲ ਦੀ ਕੁੱਟਮਾਰ ਹੁੰਦੀ ਉਹਦੇ ਬੇਟੇ ਦੀ ਤੇ ਟੂਈਆਂ ਤੇ ਲਾਸ਼ਾਂ ਪਾ ਦਿੱਤੀਆਂ, ਉਸ ਮਾਮਲੇ 'ਚ ਭਗੌੜੇ ਆ ਪੁਲਿਸ ਵਾਲੇ। ਤਾਂ ਇਸ ਕਰਕੇ ਚਾਰੇ ਪਾਸੇ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ। ਹੁਣ ਖੁਦ ਇਹਨਾਂ ਦੀ ਪਾਰਟੀ ਦੇ ਵਰਕਰ ਇਹਨਾਂ ਦੇ ਖਿਲਾਫ ਧਰਨੇ ਲਾਉਣੇ ਸ਼ੁਰੂ ਕਰ ਰੱਖਿਆ। ਜੋ ਇਹ ਪੰਜਾਬ ਦੇ ਵਿੱਚੋਂ ਪਾਰਟੀ ਹੁਣ ਦੇਖਣ ਨੂੰ ਇਹ ਲੱਗਦਾ ਵੀ ਇਹ ਕੁਝ ਨਹੀਂ ਰਿਹਾ, ਬਸ ਜਾਣ ਵਾਲੀ ਇਹ ਪਾਰਟੀ। ਤੇ ਸੀਐਮ ਭਗਵੰਤ ਮਾਨ ਨੇ ਜਿਹੜੀ ਇੱਕ ਨਵੀਂ ਲਹਿਰ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਉਹ ਯੁੱਧ ਨਸ਼ਾ ਵਿਰੁੱਧ ਨਹੀਂ, ਸਾਡੀ ਜਵਾਨੀ ਵਿਰੁੱਧ ਹੋ ਗਿਆ, ਸਾਡੇ ਪੰਜਾਬ ਦੇ ਲੋਕਾਂ ਵਿਰੁੱਧ ਹੋ ਰਿਹਾ। ਇਹ ਤੁਸੀਂ ਦੇਖ ਹੀ ਰਹੇ ਹੋ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।